ਦੋ ਚਾਰ ਗੱਟੇ ਕਰ ਲਓ ਯਾਰ ਬਾਹਰ।
ਸੇਵਾ ਲੈ ਕੇ ਹਰ ਸਾਰੇ ਬਾਰਡਰ ਤੇ ਮੈਂ ਗਿਆ ਪਿਛਲੇ ਕਾਫੀ ਦਿਨਾਂ ਤੋਂ ਔਰ ਪਾਣੀ ਬਹੁਤ ਜ਼ਿਆਦਾ ਹੈ, ਬਹੁਤ ਮਾੜੇ ਹਾਲਾਤ ਨੇ। ਡੰਗਰਾਂ ਦਾ ਖਾਸ ਤੌਰ ਤੇ ਬਹੁਤ ਬੁਰਾ ਹਾਲ ਹੈ। ਕਮਰਿਆਂ ਦੇ ਕਮਰੇ, ਘਰ ਦੇ ਘਰ ਜਿਹੜੇ ਉਹ ਢਹਿ ਗਏ ਆ, ਮਿੱਟੀ ਹੋ ਗਏ ਆ। ਲੋਕ ਮਜਬੂਰਨ ਸ਼ਹਿਰ ਦੇ ਵਿੱਚ ਕਿਤੇ ਨਾ ਕਿਤੇ ਸਰਕਾਰੀ ਸ਼ੈੱਡਾਂ ਦੇ ਥੱਲੇ ਆ ਕੇ ਬੈਠੇ ਆ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰਿਆਂ ਦੇ ਜਿਹੜੇ ਉਹਨਾਂ ਦੀ ਮਦਦ ਲਈ ਆ ਸਾਰੀਆਂ ਟੀਮਾਂ ਪਹੁੰਚੀਆਂ ਹੋਈਆਂ ਉਹਨਾਂ ਦੀ, ਔਰ ਖਾਸ ਤੌਰ ਤੇ ਉਹਨਾਂ ਸੰਸਥਾਵਾਂ ਨੂੰ ਦੀ ਦਾ ਧੰਨਵਾਦ ਕਰਦਾ ਜਿਹੜੇ ਬਹੁਤ ਤਸ਼ੱਦਦ ਦੇ ਨਾਲ ਇਹਨਾਂ ਦੀ ਸੇਵਾ ਕਰਦੇ ਪਏ ਆ। ਅੱਜ ਅਸੀਂ ਕਾਫੀ ਪਿੰਡਾਂ ਦਾ ਦੌਰਾ ਕੀਤਾ, ਜਿੱਥੇ ਰਾਸ਼ਨ ਦੀ ਲੋੜ ਸੀ ਰਾਸ਼ਨ ਦੇ ਕੇ ਆਏ, ਜਿੱਥੇ ਪਸ਼ੂਆਂ ਦੇ ਚਾਰੇ ਦੀ ਲੋੜ ਸੀ ਉਹ ਦੇ ਕੇ ਆਏ, ਕਿਤੇ ਬੇੜੇ ਦੀ ਲੋੜ ਸੀ ਅੱਜ ਅਸੀਂ ਉੱਥੇ ਬੇੜਾ ਦੇ ਕੇ ਆਏ ਹਾਂ। ਪਰ ਪਰਮਾਤਮਾ ਅੱਗੇ ਅਰਦਾਸ ਆ ਕਿ ਹੁਣ ਬੱਸ ਕਰ, ਔਰ ਬਹੁਤ ਤਰਸਯੋਗ ਹਾਲਤ ਹੋਈ ਪਈ ਹੈ ਸਾਡੀ ਸਾਰਿਆਂ ਦੀ ਬਾਰਡਰ।
ਅੱਛਾ, ਇੱਕ ਮੁੱਖ ਮੰਤਰੀ ਸਾਹਿਬ ਦਾ ਬਿਆਨ ਵਾਇਰਲ ਹੋ ਰਿਹਾ ਸੋਸ਼ਲ ਮੀਡੀਆ ਤੇ, ਕਹਿੰਦੇ ਜਿਹੜੇ ਹੜ੍ਹ ਆਉਂਦੇ ਆ ਉਹ ਸਰਕਾਰਾਂ ਦੀ ਨਾਕਾਮੀ ਕਰਕੇ ਆ, ਕਾਫੀ ਵਾਇਰਲ ਹੋ ਰਿਹਾ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਜੇ ਮੁੱਖ ਮੰਤਰੀ ਸਾਹਿਬ ਆਪ ਹੀ ਕਹਿ ਰਹੇ ਆ ਤੇ ਸਹੀ ਕਹਿ ਰਹੇ ਆ, ਪਰ ਸਾਡਾ ਫਰਜ਼ ਬਣਦਾ, ਸਰਕਾਰਾਂ ਦਾ ਫਰਜ਼ ਬਣਦਾ ਕਿ ਇਸ ਤਰ੍ਹਾਂ ਦੇ ਹਾਲਾਤ ਨੂੰ ਕਾਬੂ ਕਰਨ ਦੇ ਵਿੱਚ ਅਸੀਂ ਯੋਗਦਾਨ ਪਾ ਸਕਦੇ ਹਾਂ। ਇਸ ਤਰ੍ਹਾਂ ਦੇ ਹਾਲਾਤ ਅਸੀਂ ਰੋਕ ਸਕਦੇ ਹਾਂ, ਰੋਕਣੇ ਚਾਹੀਦੇ ਆ। ਔਰ ਮੈਂ ਸਾਰੇ ਜਿਹੜੇ ਸਾਬਕਾ ਐਮਐਲਏ, ਮੌਜੂਦਾ ਐਮਐਲਏ, ਸਾਬਕਾ ਐਮਪੀ, ਮੌਜੂਦਾ ਐਮਪੀ, ਸਾਰਿਆਂ ਨੂੰ ਬੇਨਤੀ ਕਰਦਾ ਕਿ ਲੋਕਾਂ ਦੁਆਰਾ ਜਿਹੜੀ ਤੁਹਾਨੂੰ ਪੈਨਸ਼ਨ ਲੱਗੀ ਹੋਈ ਹੈ, ਆਪਦੀ ਇੱਕ ਇੱਕ ਸਾਲ ਦੀ ਪੈਨਸ਼ਨ ਆਪਾਂ ਨੂੰ ਸਾਰਿਆਂ ਨੂੰ ਹੜ੍ਹ ਪੀੜਤਾਂ ਲਈ ਦੇਣੀ ਚਾਹੀਦੀ ਹੈ, ਔਰ ਜਿਹੜੇ ਮੌਜੂਦਾ ਉਹਨਾਂ ਨੂੰ ਤਨਖਾਹ ਦੇਣੀ ਚਾਹੀਦੀ ਹੈ ਕਮ ਸੇ ਕਮ ਇੱਕ ਇੱਕ ਸਾਲ ਦੀ। ਅੱਜ ਲੋੜ ਹੈ ਸਾਡੇ ਪਰਿਵਾਰਾਂ ਨੂੰ, ਸਾਡੇ ਜਿਹੜੇ ਪਿੰਡਾਂ ਤੋਂ ਉੱਠ ਕੇ ਆਏ, ਬਾਰਡਰ ਤੋਂ ਉੱਠ ਕੇ ਆਏ, ਜਿਨ੍ਹਾਂ ਨੂੰ ਜੰਗ ਦੀ ਮਾਰ ਵੀ ਪੈਂਦੀ ਹੈ, ਅੱਜ ਪਾਣੀ ਦੀ ਮਾਰ ਪਈ ਹੋਈ ਹੈ, ਉਹਨਾਂ ਸਾਰਿਆਂ ਨੂੰ ਅੱਜ ਲੋੜ ਹੈ ਸਹਾਇਤਾ ਦੀ।
ਆਉਣ ਵਾਲੇ ਸਮੇਂ ਅਗਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾਣਗੇ ਇਹਨਾਂ ਲੋਕਾਂ ਦੇ ਲਈ? ਕਿਉਂਕਿ ਜੇ ਆਪਾਂ ਗੱਲ ਕਰੀਏ ਬਾਰਡਰ ਦੇ ਲੋਕਾਂ ਦੀ, ਚਾਹੇ ਅਠਾਸੀ ਦਾ ਪਾਣੀ ਹੋਵੇ, ਚਾਹੇ ਤੇਈ ਚ ਹੋਵੇ, ਚਾਹੇ ਪੱਚੀ ਚ ਹੋਵੇ, ਸਭ ਤੋਂ ਜ਼ਿਆਦਾ ਮਾਰ ਇਹਨਾਂ ਲੋਕਾਂ ਨੂੰ ਪੈਂਦੀ ਹੈ।
ਦੇਖੋ ਦੇਖੋ ਸਰਕਾਰ ਕੋਈ ਵੀ ਬਣ ਜਾਏ, ਪਰ ਜਿੰਨੀ ਦੇਰ ਤੱਕ ਆਪਾਂ ਚੰਗੇ ਨੁਮਾਇੰਦੇ ਨਹੀਂ ਚੁਣਦੇ ਉਨੀ ਦੇਰ ਤੱਕ ਕੁਛ ਨਹੀਂ ਹੋਣਾ।
ਹੂੰ ਹੂੰ
ਆਪਾਂ ਚੁਣਦੇ ਉਹਨਾਂ ਨੂੰ ਹੈ ਜਿਹੜੇ ਆਪਦੇ ਘਰ ਭਰਦੇ, ਆਪਾਂ ਚੁਣਦੇ ਉਹਨਾਂ ਨੂੰ ਹੈ ਜਿਨ੍ਹਾਂ ਨੂੰ ਲੋਕਾਂ ਦੇ ਨਾਲ ਨਹੀਂ, ਸਿਰਫ ਆਪਦੇ ਪਰਿਵਾਰ ਨਾਲ ਹੁੰਦਾ। ਜੇ ਪਬਲਿਕ ਉਹਨਾਂ ਨੂੰ ਚੁਣੇ ਜਿਹੜੇ ਇਮਾਨਦਾਰੀ ਨਾਲ ਕੰਮ ਕਰ ਸਕਦੇ ਆ, ਉਹਨਾਂ ਨੂੰ ਚੁਣਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ, thank you. ਔਰ ਇਹ ਸਨ।
ਓਕੇ।
ਜਦੋਂ ਕਿ ਕਿਸੇ ਗਰੀਬਾਂ ਦੀ ਗੱਲ ਬੰਦਾ ਤੁਹਾਡੀਆਂ ਲਾਈਵ ਬਹੁਤ ਵੀ ਅੱਜ ਫੇਸ ਤੋਂ ਫੇਸ ਮਿਲੇ।
ਇਹ ਸਾਡਾ ਫਰਜ਼ ਬਣਦਾ।
ਮੇਰਾ ਬੇਟਾ ਤੁਹਾਨੂੰ ਜਲਾਲਾਬਾਦ ਹਰਮਨਦੀਪ ਸਰਦਾਰ ਮਿਲੇ ਸੀ, ਮੈਂ ਉਹਨਾਂ ਦੀ ਮੰਮੀ ਹਾਂ।
ਅੱਛਾ,
ਸਾਡੀ ਤੁਹਾਡੇ ਅੱਗੇ ਹੱਥ ਬੰਨ੍ਹ ਕੇ ਇਹ ਬੇਨਤੀ ਹੈ, ਸਾਰੇ ਹੀ ਸੰਸਥਾ ਸਾਡਾ ਬਹੁਤ ਸਤਿਕਾਰਯੋਗ ਆ, ਠੀਕ ਆ, ਸਭ ਚੀਜ਼ ਸਾਨੂੰ ਮਿਲ ਰਹੀ ਹੈ। ਸਾਡੀ ਇਹ ਬੇਨਤੀ ਹੈ ਵੀ ਸਾਨੂੰ ਪੰਜ ਪੰਜ ਮਰਲੇ ਸ- ਆਪ ਇੱਥੇ ਜਗ੍ਹਾ ਮਿਲਣੀ ਚਾਹੀਦੀ ਹੈ। ਅਸੀਂ ਕਦੇ ਜੰਗ ਦੇ ਵਿੱਚ, ਕਦੇ ਅਸੀਂ ਹੜ੍ਹਾਂ 'ਚ, ਅਸੀਂ ਬਸ ਇਸੇ ਤਰ੍ਹਾਂ ਹੀ ਆਉਂਦੇ ਜਾਂਦੇ ਰਹਿੰਦੇ ਹਾਂ, ਕਿਉਂਕਿ ਸਾਡੇ ਪਿੱਛੇ ਘਰ ਨੇ। ਅਸੀਂ ਜਦੋਂ ਸਾਨੂੰ ਇਹੋ ਜਿਹੀ ਮੁਸੀਬਤ ਆਵੇ, ਅਸੀਂ ਆਦਾ ਇੱਥੇ ਆ ਕੇ ਬੈਠ ਸਕੀਏ, ਨਾ ਇੰਨੇ ਪ੍ਰਸ਼ਾਸਨ ਪਰੇਸ਼ਾਨ ਹੋਣ, ਨਾ ਅਸੀਂ ਪਰੇਸ਼ਾਨ ਹੋਈਏ।
ਪਰੇਸ਼ਾਨ ਹੋਏ ਨਾ ਲੋਕ ਪਰੇਸ਼ਾਨ।
ਜਿਵੇਂ ਹੁਣ ਅਸੀਂ ਆ ਕੇ ਦੁਕਾਨਾਂ ਖੁਲਾਈਆਂ, ਕਿਸੇ ਨੇ ਕਿਸੇ ਨੇ ਕੁਛ ਕੀਤਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਸਾਡੇ ਮੇਰੇ ਭਰਾ ਫਤਿਹਗੜ੍ਹ ਸਾਹਿਬ ਤੋਂ ਲੰਗਰ ਲੈ ਕੇ ਆ ਰਹੇ ਨੇ, ਉਹ ਵੀ ਮਾਵਾਂ ਦੇ ਪੁੱਤ ਨੇ। ਅਸੀਂ ਇਹੋ ਹੀ ਚਾਹੁੰਦੇ ਆ ਕਿ ਉਹ ਸਾਡੇ ਇੱਥੇ ਕਲੋਨੀਆਂ ਹਨ, ਪਿੱਛੇ ਸਾਨੂੰ ਜਗ੍ਹਾ ਮਿਲ ਜਾਵੇ, ਅਸੀਂ ਇੱਕ ਇੱਕ ਮਕਾਨ ਪਾਈਏ। ਜਦੋਂ ਸਾਨੂੰ ਇਹੋ ਜਿਹੀ ਮੁਸੀਬਤ ਆਵੇ, ਅਸੀਂ ਆਦਾ ਉੱਤੇ ਆ ਕੇ ਬੈਠ ਜਾਈਏ, ਆਦਾ ਰੋਟੀ ਪਕਾਣੀ ਪਾਈਏ। ਮੇਰੀ ਇਹ ਬੇਨਤੀ ਹੈ ਵੀ ਅਸੀਂ ਇੰਨੇ ਪਬ- ਜਿਹੜੀ ਪਬਲਿਕ ਸਾਡੇ ਪਿੱਛੇ ਅੱਜ ਪਰੇਸ਼ਾਨ ਹੋਈ ਨਾ ਹੋਵੇ, ਇਹੋ ਜਿਹੀਆਂ ਮੁਸੀਬਤਾਂ ਚਲੋ ਕੁਦਰਤੀ ਮੁਸੀਬਤ ਤੇ ਚੱਲ ਰਹੇ ਆ।
ਮੈਂ ਮੈਂ ਤੁਹਾਡੀ ਗੱਲ ਸਮਝਦਾ ਔਰ ਇੱਥੋਂ ਸਾਨੂੰ ਸੀਖ ਵੀ ਮਿਲਦੀ ਹੈ ਕਿ ਜਿਹੜੇ ਪਿੰਡਾਂ ਵਾਲੇ ਆਪਾਂ ਜ਼ਿਆਦਾ ਸਿਆਣੇ ਹੈ, ਜ਼ਿਆਦਾ ਪ੍ਰੈਕਟੀਕਲ ਹੈ, ਕਿਉਂਕਿ ਆਪਣੀ ਤੇ ਬੀਤਦੀ ਹੈ।
ਹਾਂਜੀ।
ਔਰ ਇਹਨਾਂ ਦੀ ਗੱਲ ਬਿਲਕੁਲ ਸਹੀ ਹੈ, ਸਰਕਾਰਾਂ ਨੂੰ ਚਾਹੀਦਾ ਪੰਜ ਪੰਜ ਮਰਲੇ ਸਾਰੇ ਬਾਰਡਰ ਤੇ ਏਰੀਆ ਦੇ ਜਿਹੜੇ ਜਿਨ੍ਹਾਂ ਤੇ ਪਾਣੀ ਦੀ ਮਾਰ ਹੈ, ਜੰਗ ਦੀ ਮਾਰ ਹੈ, ਉਹਨਾਂ ਨੂੰ ਇੱਥੇ ਮਿਲਣੇ ਚਾਹੀਦੇ ਹੈ।
ਹਾਂਜੀ ਹਾਂਜੀ ਹਾਂ
ਜਦੋਂ ਸਾਡੀ ਸਰਕਾਰ ਆਊਗੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ। ਤੁਹਾਨੂੰ
ਇੱਕ ਮੇਰੀ ਤੁਹਾਡੇ ਅੱਗੇ ਇਹ ਅਰਦਾਸ ਹੈ ਵੀ ਹੁਣ ਵੇਖ ਗਰੀਬ ਲੋਕ ਡੁੱਬ ਚੁੱਕੇ ਨੇ, ਤੁਸੀਂ ਅੱਗੇ ਵੀ ਬਹੁਤ ਕਰਦੇ, ਲੜਕੀਆਂ ਲਈ ਸਹਿਯੋਗ ਜ਼ਰੂਰ ਦਿਆ ਜੇ ਇਹਨਾਂ ਪਿੰਡਾਂ ਨੂੰ।
ਅਸੀਂ ਅੱਜ ਤੁਸੀਂ ਆਹ ਗੱਲ ਕਹੀ, ਮੈਂ ਤੁਹਾਨੂੰ ਵਾਅਦਾ ਕਰਦਾ ਨਵੰਬਰ ਦੇ ਮਹੀਨੇ ਦੇ ਵਿੱਚ ਤੁਸੀਂ ਸਾਰੇ ਬਾਰਡਰ ਤੇ ਵੀ ਕਹਿ ਦਿਆ ਜੇ, ਅਸੀਂ ਸਾਰੀਆਂ ਭੈਣਾਂ ਦੇ, ਸਾਰੀਆਂ ਬੱਚੀਆਂ ਦੇ ਜਿਹੜੇ ਵਿਆਹ ਨਹੀਂ ਕਰ ਸਕਦੇ, ਅਸੀਂ ਉਹਨਾਂ ਦਾ ਫ੍ਰੀ ਵਿਆਹ ਕਰਾਂਗੇ, ਭਾਵੇਂ ਉਹ ਜਿੰਨੇ ਵੀ ਹੋਣ।
ਹਾਂਜੀ,
ਅਸੀਂ ਆਲਰੇਡੀ ਇਹ ਗੱਲ ਜਿਹੜੀ ਤੁਸੀਂ ਕਹੀ ਹੈ, ਮੈਂ ਸੋਚੀ, ਮੈਨੂੰ ਵੀ ਫੀਲ ਹੋਈ ਕਿ ਵਿਆਹ ਕਰਨ ਦੇ ਵਿੱਚ ਦਿੱਕਤ ਹੋਊਗੀ। ਨਵੰਬਰ ਦੀ ਬਾਰਾਂ ਜਾਂ ਅਠਾਰਾਂ ਤਰੀਕ ਦੇ ਵਿੱਚ ਵਿੱਚ ਅਸੀਂ ਉੱਥੇ ਗੁਰੂ ਸਾਹਿਬ ਦੇ ਵਿੱਚ ਗਰੀਬ ਲੜਕੀਆਂ ਦੇ ਵਿਆਹ ਦਾ ਪ੍ਰੋਗਰਾਮ ਰੱਖਾਂਗੇ, ਜਿੱਥੇ ਸਾਰਾ ਕੁਝ ਸਮਾਨ ਵੀ ਅਸੀਂ ਦੇਵਾਂਗੇ, ਲੰਗਰ ਦਾ ਵੀ ਇੰਤਜ਼ਾਮ ਹੋਊਗਾ ਔਰ ਜਿੰਨੀ ਮਰਜ਼ੀ ਬਰਾਤ, ਜਿੰਨਾ ਮਰਜ਼ੀ ਮੇਲ ਤੁਸੀਂ ਉੱਥੇ ਆ।
ਮੈਂ ਤੁਹਾਡਾ ਬਹੁਤ।
ਮੈਂ ਥੋੜੀ ਪਲੀਜ਼ ਲੰਗਰ ਲੈ ਕੇ ਆਏ ਆ, ਸਾਰੇ ਵੀਰਾਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਮਾਤਾ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰੀਤੋ ਬਾਈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਕਬਾਏ ਦੇ।
ਅ, ਕਬਾਏ ਦੇ ਰਹਿਣ ਵਾਲੇ ਹੋ। ਤੁਹਾਡੇ ਕੋਲ ਅੱਜ ਅ, ਵਿਧਾਇਕ, ਸਾਬਕਾ ਵਿਧਾਇਕ ਰਵਿੰਦਰ ਆਵਲਾ ਪਹੁੰਚੇ ਨੇ, ਕੀ ਕਹਿੰਦੇ ਸੀ?
ਉਹ ਕਹਿੰਦੇ ਸਨ ਵੀ ਪੰਜ ਪੰਜ ਮਰਲੇ ਦੇਵਾਂਗੇ ਅਸੀਂ ਗਰੀਬਾਂ, ਜਿਹੜੇ ਬਾਰਡਰ ਵਾਲਿਆਂ ਨੂੰ, ਤੇ ਕੁੜੀਆਂ ਦੇ ਵਿਆਹ ਵੀ ਕਰਾਂਗੇ ਵੀ ਅਸੀਂ ਆਪ ਦੇ ਪਿੰਡ ਵਿੱਚ, ਉਹ ਤੇ ਸ਼ਹਿਰ ਕਰਾਂਗੇ ਅਸੀਂ।
ਜੀ ਤੇ ਹੁਣ ਕੀ ਕੀ ਦੇ ਕੇ ਜਾ ਰਹੇ ਨੇ?
ਹੁਣ ਸਮਾਨ ਦਿੰਦੇ ਪਏ ਨੂੰ, ਹੁਣ ਪਤਾ ਨਹੀਂ, ਮੈਂ ਅਜੇ ਨਹੀਂ ਵੇਖਿਆ। ਹੁਣ ਸਮਾਨ ਦੇਵਨ ਤੇ ਸਾਡੀ ਗੁੱਡੀ ਹੈਗੀ ਹੈ।
ਜੇ ਤੁਹਾਡੀ ਗੱਲ ਜਦੋਂ ਗੱਲਬਾਤ ਹੋ ਰਹੀ ਸੀ ਤਾਂ ਤੁਹਾਨੂੰ ਕਿਸ ਤਰ੍ਹਾਂ ਦੇ ਵਿਸ਼ਵਾਸ ਦਵਾਏ ਗਏ?
ਹਾਂ, ਵਿਸ਼ਵਾਸ ਦਵਾਏ ਨੇ, ਅੱਗੇ ਵੀ ਤਾਂ ਵਿਸ਼ਵਾਸ ਹੈਗਾ ਸਾਨੂੰ ਇਹਦੇ ਤੇ। ਆਂਦੇ ਕਬਾਏ ਸਾਡੇ ਕੋਲ, ਸਾਡੇ ਸ਼ੰਟੀ ਸਾਹਿਬ ਕੋਲ ਆਂਦੇ ਨੇ ਤੇ ਅਸੀਂ ਉੱਥੋਂ ਦੇ ਰਹਿਣ ਵਾਲੇ ਤੇ ਉਹ ਉੱਥੇ ਸਾਡੇ ਕੋਲ ਆਂਦੇ ਨੇ। ਹਾਂ, ਸ਼ੰਟੀ ਹੈ ਮੇਰਾ ਭਤੀਜਾ ਹੈ, ਕਹਿੰਦੇ ਡੈਡੀ ਨੂੰ ਮੈਂ ਭਰਾ ਬਣਾਇਆ ਹੋਇਆ। ਹਾਂ।